ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਆਪਾਂ ਇੱਕ ਗੱਲ ਦਾ ਫਿਰ ਤੋਂ ਬਈ ਖੁਲਾਸਾ ਕਰਨ ਜਾ ਰਹੇ ਹਾਂ, ਜਿਵੇਂ ਕਿ Dallewa ਸਾਹਿਬ ਨੂੰ ਲੈ ਕੇ ਹਰ ਰੋਜ਼ ਨਵੀਂ ਤੋਂ ਨਵੀਆਂ ਅਪਡੇਟ ਆਉਂਦੀਆਂ ਰਹਿੰਦੀਆਂ, ਨਵੇਂ ਤੋਂ ਨਵੇਂ ਚੈਨਲਾਂ ਤੇ ਵੀਡੀਓ ਅਪਲੋਡ ਹੁੰਦੀਆਂ, ਤੇ ਬਈ ਹਾਲੇ ਤੱਕ ਕੋਈ ਕਿਸੇ ਬੰਨਿਓ, ਸਰਕਾਰ ਬੰਨਿਓ, ਕੇਂਦਰ ਸਰਕਾਰ ਬੰਨਿਓ ਕੋਈ ਸੁਣਵਾਈ ਨਹੀਂ ਹੋਈ। ਤੇ ਅੱਜ ਦੇ ਜੋ ਬਿਆਨ ਆ ਸੀਐਮ ਮਾਨ ਦੇ, ਤਾਂ ਉਹ ਬਿਆਨ ਹੈ ਕੀ ਆ, ਆਪਾਂ ਤੁਹਾਨੂੰ ਸਾਰੇ ਦੱਸਾਂਗੇ। ਉਹਨਾਂ ਨੇ ਇੱਕ ਅਪੀਲ ਕੀਤੀ ਆ ਕੇਂਦਰ ਸਰਕਾਰ ਨੂੰ ਵੀ ਜਿਵੇਂ Dallewa ਸਾਹਿਬ ਨੂੰ ਲੈ ਕੇ ਉਹਨਾਂ ਨੂੰ ਅੱਜ ਮਹੀਨਾ ਤੋਂ ਉੱਤੇ ਹੋ ਗਏ ਆ, ਮਰਨ ਵਰਤ ਅਜੇ ਤੱਕ ਜਾਰੀ ਆ, ਤੇ ਉਹਨਾਂ ਦੀ ਸਿਹਤ ਇੰਨੀ ਖਰਾਬ ਹੋ ਚੁੱਕੀ ਬਈ, ਕਿਉਂਕਿ ਕਦੋਂ ਵੀ ਜਿਹੜੇ ਹਿਸਾਬ ਨਾਲ ਡਾਕਟਰਾਂ ਦੀਆਂ ਰਿਪੋਰਟਾਂ ਵੀ ਦੱਸਦੀਆਂ ਕੁਝ ਵੀ ਹੋ ਸਕਦਾ Dallewa ਸਾਹਿਬ ਨੂੰ। ਤਾਂ ਬਈ ਉਹਨਾਂ ਦੇ ਜੋ ਬਿਆਨ ਹੈਗੇ ਸੀਐਮ ਮਾਨ ਦੇ, ਕੇਂਦਰ ਸਰਕਾਰ ਨੂੰ ਕਿਹਾ ਗਿਆ ਵੀ ਜਦੋਂ ਮੋਦੀ ਜੀ ਯੂਕਰੇਨ ਤੇ ਰੂਸ ਦੀ ਜੰਗ ਰੁਕਵਾ ਸਕਦੇ ਆ, ਦੋ ਸੌ ਕਿਲੋਮੀਟਰ ਤੇ ਅੰਨਦਾਤਾ ਕੋਲੇ ਜੋ ਇੱਕ ਬਜ਼ੁਰਗ ਪਚੱਤਰ ਸਾਲ ਦਾ ਮਰਨ ਵਰਤ ਜਾਰੀ ਆ, ਉਹਦੇ ਕੋਲੇ ਨਹੀਂ ਜਾ ਸਕਦੇ? ਉੱਥੇ ਜਾ ਕੇ ਉਹਨਾਂ ਦੀ ਮੰਗਾਂ ਜੋ ਉਹ ਸਾਹਮਣੇ ਰੱਖਣ ਵੀ ਹਾਂਜੀ ਕੀ ਗੱਲਬਾਤ ਆ, ਗੱਲਬਾਤ ਕਰ ਸਕਦੇ ਆ ਸਾਹਮਣੇ ਜਾ ਕੇ। ਵੀ ਨਾ ਇਹਨਾਂ ਨੇ ਚੁੱਪੀ ਵੱਟੀ ਹੋਈ ਹੈ ਇੱਕ, ਜਦੋਂ ਦਾ ਇਹ ਮਰਨ ਵਰਤ ਜਾਰੀ ਹੈ, ਨਾ ਇਹਨਾਂ ਦਾ ਕੋਈ ਇਹਨਾਂ ਦੀ ਕੋਈ ਇਹਦੇ ਬਈ ਕੋਈ ਅਪੀਲ ਆਈ ਆ, ਨਾ ਕੋਈ ਬਿਆਨ ਸੁਣਿਆ ਗਿਆਗਾ ਵੀ ਇਹ ਹੁਣ ਕਿੱਥੇ ਸੌਂਗੀ ਕੇਂਦਰ ਸਰਕਾਰ। ਸੀਐਮ ਮਾਨ ਦੇ ਵੀ ਉਹਨਾਂ ਦੇ ਬਈ ਜੋ ਬਿਆਨ ਅੱਜ ਦੇ, ਤਾਂ ਉਹ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਉਹ ਲਾਈਵ ਤਸਵੀਰਾਂ ਤੁਸੀਂ ਵੀ ਦੇਖੀਆਂ ਹੋਣੀਆਂ, ਤੇ ਅਸੀਂ ਜੋ ਸੀਐਮ ਮਾਨ ਦੇ ਜੋ ਬਿਆਨ ਆ ਬਈ, ਉਹਨਾਂ ਦਾ ਕਹਿਣਾ ਤਾਂ ਇਹ ਆ, ਪੰਜਾਬ ਸਰਕਾਰ ਆਪਾਂ ਨੂੰ ਪਤਾ ਵੀ ਜੋ ਪੰਜਾਬ ਦੇ ਵਿੱਚ ਤਾਂ ਸੀਐਮ ਮਾਨ ਦੀ ਆ, ਕਿਉਂਕਿ ਇਹ ਵੀ ਇੱਕ ਜਿੱਤੇ ਹੋਏ ਆ ਜੋ ਸੀਐਮ ਮਾਨ ਆ, ਤਾਂ ਇਹਨਾਂ ਦੀ ਵੀ ਪਾਵਰ ਹੈਗੀ ਆ, ਕੁਝ ਵੀ ਕਹਿ ਸਕਦੇ ਉਹਨਾਂ ਨੂੰ। ਤੇ ਜੇ ਕਹਿਣ ਤਾਂ ਜੇ ਆਪਾਂ ਕਹਿ ਦਈਏ ਕੇਂਦਰ ਸਰਕਾਰ ਕਰਦੀ ਹੈ ਕੁਝ ਵੀ, ਜੋ ਜੇ ਕਹਿਣ ਤਾਂ ਕਰ ਸਕਦੀ ਹੈ, ਪਰ ਲੇਕਿਨ ਨਹੀਂ, ਸਾਰਿਆਂ ਦੀ ਬਾਈ ਗੱਲ ਗੋਲ ਮੋਲ ਆ, ਕਿਉਂਕਿ ਇਹਨਾਂ ਨੇ ਇੰਤਜ਼ਾਰ ਕਰੀ ਜਾਂਦੇ ਆ ਕੇਂਦਰ ਸਰਕਾਰ ਵੀ, ਕਿਉਂਕਿ ਇਹਨਾਂ ਨੂੰ ਪਤਾ ਵੀ ਜੋ ਸਾਡਾ ਪੰਜਾਬ ਆ ਬਹੁਤ ਛੇਤੀ ਹਾਰਦਾ। ਸਾਡੇ ਪੰਜਾਬ ਤੇ ਧੁਰ ਤੋਂ ਹੀ ਸਰਕਾਰਾਂ ਅਤਿਆਚਾਰ ਕਰਦੀਆਂ ਆਈਆਂ, ਕਿਉਂਕਿ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਟਾਈਮ ਦੇ ਵਿੱਚ ਇਹ ਸਰਕਾਰਾਂ ਨੂੰ ਅੰਜਾਮ ਦਿੱਤਾ ਗਿਆ ਸੀ, ਤੇ ਜਦੋਂ ਦਿਲਾਵਰ ਸਿੰਘ ਹੋਰੀ ਸੀ, ਬਲਵੰਤ ਸਿੰਘ ਹੋਰੀ, ਜਿਨ੍ਹਾਂ ਨੇ ਬੇਅੰਤ ਸਿੰਘ ਨੂੰ ਉਡਾਇਆ ਸੀ ਬੰਬ ਧਮਾਕੇ ਦੇ ਵਿੱਚ, ਆਪਣੇ ਢਿੱਡਾਂ ਦੇ ਨਾਲ ਬੰਬ ਬੰਨ੍ਹ ਬੰਨ੍ਹ ਕੇ ਉਡਾਇਆ ਗਿਆ ਸੀ। ਉਹ ਕਿਉਂ ਉਡਾਇਆ ਗਿਆ? ਕਿਉਂ ਇਹ ਸਾਡੇ ਜੋ ਸਿੰਘ ਮਰਵਾਏ ਗਏ ਸੀ ਇਹਨਾਂ ਨੇ, ਇੰਦਰਾ ਗਾਂਧੀ ਨੇ ਵੀ ਅਟੈਕ ਕਰਵਾਇਆ ਸੀ। ਫਿਰ ਦੂਜੀ ਗੱਲ ਕਰੀਏ, ਜਿਹੜਾ ਆਹ ਬੇਅੰਤ ਸਿੰਘ ਆ ਮੁੱਖ ਮੰਤਰੀ, ਇਹਨੇ ਵੀ ਸਿੰਘਾਂ ਨੂੰ ਮਰਵਾ ਦਿੱਤਾ ਗਿਆ ਸੀ। ਇਹਦਾ ਕਰਕੇ ਫਿਰ ਇਹਦਾ ਅੰਜਾਮ ਸਾਡੇ ਸਿੰਘ ਜਿਵੇਂ ਦਿਲਾਵਰ ਸਿੰਘ ਨੇ ਬਈ ਇਹ ਅੰਜਾਮ ਦਿੱਤਾ ਸੀ। ਤੇ ਜੋ ਇੱਕ ਤੁਸੀਂ ਅੱਜ ਤੋਂ ਉਨੱਤੀ ਸਾਲ ਬਾਅਦ ਪੈਰੋਲ ਮਿਲੀ ਸੀ ਬਲਵੰਤ ਸਿੰਘ ਨੂੰ, ਉਹ ਅੱਜ ਤੋਂ ਮਹੀਨਾ ਹੋ ਗਿਆ ਉਸ ਗੱਲ ਨੂੰ, ਤਾਂ ਉਦੋਂ ਆਏ ਸੀ ਸਾਹਮਣੇ, ਉਨੱਤੀ ਸਾਲ ਬਾਅਦ ਭਾਸ਼ਣ ਸੁਣਨ ਨੂੰ ਮਿਲਿਆ ਸੀ। ਤਾਂ ਵੀ ਹਲੇ ਤੱਕ ਸਾਡੇ ਸਿੰਘ ਬੰਦੀ ਹੈ ਇਹਨਾਂ ਦੀਆਂ ਸਰਕਾਰਾਂ ਨੇ ਜੋ ਬੰਦੀ ਬਣਾ ਰੱਖੇ ਆ। ਤੇ ਅੰਮ੍ਰਿਤਪਾਲ ਨੂੰ ਜਿਵੇਂ ਆਪਾਂ ਕਹੀਏ ਬਈ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਤੇ ਇੱਕ ਜਿੱਤੇ ਹੋਏ ਉਹ ਵੀ, ਤਾਂ ਉਹ ਜਿੱਤੇ ਹੋਏ ਲੀਡਰ ਨੂੰ ਵੀ ਇਹਨਾਂ ਨੇ ਜੇਲ੍ਹ ਦੇ ਵਿੱਚ ਸਿੱਟ ਰੱਖਿਆ ਐਨ ਐਸ ਏ ਲਾ ਕੇ। ਇਹਦੇ ਵਿੱਚ ਸਿੱਧਾ ਸਾਫ਼ ਪਤਾ ਲੱਗਦਾ ਵੀ ਸਾਡੀਆਂ ਸਰਕਾਰਾਂ ਜੋ ਹਰ ਵਕਤ ਸਾਡੇ ਸਿੱਖਾਂ ਨਾਲ ਵੀ ਧੱਕਾ ਹੁੰਦਾ, ਸਾਡੇ ਪੰਜਾਬ ਦੇ ਕਿਸਾਨਾਂ ਨਾਲ ਵੀ ਤੇ ਸਾਡੇ ਸਾਰੇ ਪੰਜਾਬ ਨਾਲ ਬੇਸ਼ੱਕੀ ਕੀਤੀ ਜਾਂਦੀ ਆ। ਵਾਅਦੇ ਕਰ ਕਰਕੇ ਜਦੋਂ ਵੋਟਾਂ ਦਾ ਟਾਈਮ ਆਉਂਦਾ ਉਦੋਂ ਇਹ ਵੋਟਾਂ ਹੱਥ ਬੰਨ੍ਹ ਕੇ ਪਵਾ ਲੈਂਦੇ ਆ, ਤਾਂ ਉਦੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ। ਜੇ ਹੁਣ ਗੱਲ ਕਰੀਏ ਸੈਂਟਰ ਸਰਕਾਰ ਦੀ, ਇਹ ਵੀ ਆਪਣੇ ਲੋਕਾਂ ਨੇ ਬਣਾਈ ਹੋਈ ਹੈਗੀ, ਤੇ ਹੁਣ ਉਹ ਕੋਈ ਪੁੱਛ ਪੜਤਾਲ ਨਹੀਂ ਕਰਦੇ ਕਿਸਾਨਾਂ ਭਰਾਵਾਂ ਦੀ। ਜੇ ਸੋਚੀਏ, ਜੇ ਆਪਣਾ ਕਿਸਾਨ ਭਰਾ ਜ਼ਮੀਨ ਬੀਜਦੇ ਆ, ਜ਼ਮੀਨ ਬੀਜਦੇ ਆ, ਵੱਢਦੇ ਆ, ਫੇਰ ਹੀ ਅੰਨਦਾਤਾ ਕਿਹਾ ਜਾਂਦਾ ਇੱਕ ਕਿਸਾਨ ਨੂੰ। ਤਾਂ ਉਹੀ ਅੱਜ ਬਈ ਜੇ ਕਹਿ ਦਈਏ ਇੱਕ ਪਚੱਤਰ ਸਾਲ ਦਾ ਬਜ਼ੁਰਗ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ, ਜਿਹਨੂੰ ਕਿ ਇਸ ਵਕਤ ਲੋੜ ਆ ਸਾਰੇ ਆਪਣੇ ਪੰਜਾਬੀ ਭਰਾਵਾਂ ਦੀ ਤੇ ਸਾਰੇ ਜਿੰਨੇ ਕਿਸਾਨ ਭਰਾਵਾਂ ਦੀ। ਤੇ ਇੱਕ ਉਹਨਾਂ ਦੀ ਗੱਲ ਜੋ ਸੁਣਨ ਹੁਣ ਜੇ ਕਹਿ ਦਈਏ, ਇਹ ਕੇਂਦਰ ਸਰਕਾਰ ਵੀ ਨਹੀਂ ਸੁਣ ਰਹੀ, ਕੋਈ ਉੱਥੇ ਤੱਕ ਪਹੁੰਚ ਨਹੀਂ ਰਿਹਾ, ਸਿਰਫ ਪਤਾ ਲੈ ਕੇ ਆ ਜਾਂਦੇ ਆ, ਮੁੜ ਆਉਂਦੇ ਆ। ਡੀਜੀਪੀ ਦਾ ਗੌਰਵ ਪਹੁੰਚੇ ਸੀ, ਤੁਹਾਨੂੰ ਵੀ ਪਤਾ ਉਹ ਤਾਂ। ਤੇ ਇੱਕ ਅੱਜ ਜੋ ਕਮਿਸ਼ਨਰ ਪਹੁੰਚੀ ਸੀ ਪਟਿਆਲਾ ਤੋਂ, ਉਹ ਵੀ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੱਸਿਆ ਸੀ। ਪਰ ਆਪਣੀ ਪੰਜਾਬੀ ਲੋਕ ਇੱਕ ਗੱਲ ਆ, ਮੈਂ ਥੋੜੀ ਜਿਹੀ ਗੱਲ ਜ਼ਰੂਰ ਇੰਨੀ ਕੁ ਕਰੂੰਗਾ, ਵੀਡੀਓ ਨੂੰ ਸ਼ੇਅਰ ਨਹੀਂ ਕਰਦੇ, ਕਿਉਂਕਿ ਜੋ ਪੰਜਾਬ ਵਾਸਤੇ ਕੋਈ ਗੱਲਬਾਤ ਹੁੰਦੀ ਉਹਨੂੰ ਸ਼ੇਅਰ ਨਹੀਂ ਕਰਦੇ, ਕੋਈ ਹੋਰ ਵੀਡੀਓ ਉਹਨੂੰ ਵੀ ਚੜਾ ਦਿੰਦੇ ਆ ਬਿਨਾਂ ਗੱਲ ਤੋਂ। ਕਿਉਂਕਿ ਪੰਜਾਬ ਦੀ ਗੱਲ ਆ ਬਾਈ, ਆਪਾਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਜੋ ਕਿਸਾਨ Dallewa ਇਹਦਾ ਸਾਰੇ ਹੌਸਲੇ ਬੁਲੰਦ ਹੋਣ, ਨਾਲ ਪਹੁੰਚੋ, ਬਾਹਲਾ ਨਹੀਂ ਤਾਂ ਨਾਲ ਜਾ ਕੇ ਖੜ ਜਾਓ, ਉੱਥੇ ਕੋਈ ਇਹ ਪਰਚੇ ਨਹੀਂ ਪਾਉਂਦੇ ਇਹਨਾਂ ਤੇ। ਸਰਕਾਰਾਂ ਤੋਂ ਨਾ ਡਰੋ, ਕਿਉਂਕਿ ਜਿਵੇਂ ਭਾਨਾ ਸਿੱਧੂ ਵੀ ਕਹਿੰਦੇ ਆ ਵੀ ਕਿੰਨਾ ਤੁਹਾਨੂੰ ਇਹਨਾਂ ਤੋਂ ਨਾ ਡਰੋ, ਇਹਨਾਂ ਕੁਝ ਨਹੀਂ ਆਪਣਾ ਵਿਗਾੜ ਸਕਦੇ, ਸਿਰਫ ਜੇ ਇਕਜੁੱਟ ਹੋ ਜਾਓਗੇ ਤਾਂ ਹੱਲ ਹੋ ਜਾਣੇ ਆ, ਨਹੀਂ ਤਾਂ ਰੋਈ ਚੱਲੋ, ਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਹੁਣ ਇਹ ਇਕੱਲੇ Dallewa ਦੀ ਲੜਾਈ ਨਹੀਂ, ਸਾਰੇ ਪੰਜਾਬ ਦੀ ਲੜਾਈ ਆ। ਕਈ ਸੋਚਦੇ ਆਪਣੇ ਭਰਾ ਵੀ ਆਪਾਂ ਘਰਾਂ 'ਚ ਬੈਠੇ ਆ, ਜਵਾਕਾਂ 'ਚ ਬੈਠੇ ਆ, ਨਾ ਬਈ ਜੇ ਆਪਾਂ ਇਹ ਚੀਜ਼ ਸੋਚ ਗਏ ਤਾਂ ਫਿਰ ਆਪਾਂ ਤਾਂ ਬਹੁਤ ਪਿੱਛੇ ਰਹਿ ਜਾਂਗੇ। ਜੇ ਆਪਣਾ ਭਗਤ ਸਿੰਘ ਹੋਰੀ ਜੇ ਇਹ ਚੀਜ਼ ਸੋਚ ਲੈਂਦੇ ਵੀ ਯਾਰ ਆਪਾਂ ਤਾਂ ਜਾਨਾਂ ਦੇ ਦਾਂਗੇ ਫਿਰ ਦੇਸ਼ ਆਜ਼ਾਦ ਹੋ ਜੂ, ਤੇ ਆਪਾਂ ਤਾਂ ਕਿਉਂ ਮਰੀਏ, ਫਿਰ ਆਪਣਾ ਦੇਸ਼ ਵੀ ਨਹੀਂ ਆਜ਼ਾਦ ਹੋਣਾ ਸੀ। ਉਹਨਾਂ ਨੂੰ ਇਹ ਸਿੱਖ ਪ੍ਰਾਪਤ ਇਹ ਕਿੱਥੋਂ, ਉਹਨਾਂ ਨੇ ਵੀ ਸਿੱਖ ਜਿਵੇਂ ਆਪਾਂ ਕਹਿ ਦਈਏ ਇਹ ਗੱਲ ਕਿੱਥੋਂ ਸਿੱਖੀ ਆ। ਜਿਵੇਂ ਆਪਣੇ ਜਿਵੇਂ ਆਪਾਂ ਹੁਣ ਗੱਲ ਕਰਾਂਗੇ ਗੁਰੂ ਗੋਬਿੰਦ ਸਿੰਘ ਦੀ, ਜੋ ਚਾਰੇ ਪੁੱਤਰ ਸਾਰਾ ਪਰਿਵਾਰ ਵਾਰਤਾ ਆਪ ਵੀ ਦੇਖ ਲਓ, ਜਿਹਨੇ ਆਪਣਾ ਮੰਨ ਕੇ ਚਲੋ ਉਹ ਸ਼ੁਰੂ ਤੋਂ ਇਹਨਾਂ ਨੇ ਆਪਣਾ ਮੰਨ ਕੇ ਚਲੋ ਸਿੰਘ ਵੀ ਸਾਜੇ। ਤੇ ਬਾਕੀ ਹੋਰ ਵੀ ਗੱਲਾਂ ਜੇ ਕਹਿ ਦਈਏ ਹੁਣ ਵੀ ਜੋ ਚਾਰੇ ਪੁੱਤਰ ਸ਼ਹੀਦ ਹੋ ਗਏ ਜੰਗ ਦੇ ਵਿੱਚ, ਖੁਦ ਮਾਤਾ ਵੀ, ਮਾਤਾ ਜੋ ਗੁਜਰੀ ਕੌਰ ਖੁਦ ਖੁਦ ਬਈ ਉਹਨਾਂ ਦੇ ਬੱਚੇ ਸ਼ਹੀਦ ਹੋ ਗਏ, ਉਹਨਾਂ ਤੋਂ ਸਿੱਖ ਪ੍ਰਾਪਤ ਹੋਈ ਹੈ ਇਹਨਾਂ ਨੂੰ, ਆਪਣੇ ਭਗਤ ਸਿੰਘ ਹੋਰਾਂ ਨੂੰ ਵੀ, ਜਦੋਂ ਉਹਨਾਂ ਨੇ ਸਾਡੇ ਸਿੰਘਾਂ ਨੇ ਲੜ ਕੇ ਇੰਨਾ ਕੁਝ ਸ਼ਹੀਦ ਹੋ ਹੋ ਕੇ ਸਾਡੇ ਦੇਸ਼ ਨੂੰ, ਮੈਂ ਕਹਣਾ ਪੰਥ ਖਾਲਸਾ ਪੰਥ ਨੂੰ ਕਦੇ ਨਾ ਹਾਰ ਮੰਨੀ ਆ ਨਾ ਮੰਨੇ, ਤਾਂ ਉਹਨਾਂ ਨੇ ਇਹ ਚੀਜ਼ ਸਿੱਖ ਪ੍ਰਾਪਤ ਉਹਨਾਂ ਨੂੰ ਇੱਥੋਂ ਹੋ ਗਈ। ਇਹ ਗੱਲ ਉੱਥੋਂ ਉਹਨਾਂ ਨੇ ਮਨ ਚ ਵਾੜ ਲਈ ਵੀ ਅਸੀਂ ਵੀ ਸਾਡੇ ਦੇਸ਼ ਆਜ਼ਾਦ ਵਾਸਤੇ ਜਾਨਾਂ ਵਾਰਨੀਆਂ ਗੀਆਂ। ਜੇ ਸਾਰਿਆਂ ਦੀ ਭਗਤ ਸਿੰਘ ਵਾਲੀ ਸੋਚ ਹੋ ਜੇ ਤਾਂ ਫਿਰ ਤਾਂ ਆਪਣਾ ਦੇਸ਼ ਪਿੱਛੇ ਨਹੀਂ ਜਾ ਸਕਦਾ। ਕਿਉਂਕਿ ਜਿਹੜੇ ਆਪਾਂ ਹੁਣ ਗੱਲ ਕਰੀਏ CM Bhagwant Maan ਦੀ, ਉਹ ਇੱਕ ਖੁਦ ਨਸ਼ਾ ਕਰਕੇ ਇੱਕ ਸ਼ਰਾਬੀ ਬੰਦੇ ਨੂੰ ਇਹਨਾਂ ਨੇ ਦੇਸ਼ ਦਾ ਪ੍ਰਧਾਨ ਉਹ ਬਣਾਤਾ ਆਪਣੇ ਪੰਜਾਬ ਦਾ। ਜੇ ਮੈਂ ਆਪਾਂ ਕਹਿ ਦਈਏ ਹੁਣ ਜੋ ਤਾਂ ਹੁਣ ਮੋਦੀ ਹੈਗਾ, ਜੇ ਉਹ ਕੋਈ ਮਾੜਾ ਮੋਟਾ ਸੂਝਵਾਨ, ਉਹਨਾਂ ਕੋਈ ਮਾੜਾ ਮੋਟਾ ਧਿਆਨ ਨਹੀਂ ਜਾਂਦਾ ਉਹਨਾਂ ਦਾ ਇਹ ਕੰਮਾਂ 'ਚ, ਜੋ ਕੁਝ ਕੋਈ ਬੈਠਾ ਜਿੱਥੇ ਕੁਝ ਹੋਈ ਜਾਂਦਾ ਉਹ ਨਾ ਸੋਚੇ ਨਾ ਕਰੇ। ਉਹ ਵੀ ਇੱਕ ਵਾਰ ਸਿਰਫ ਜਦੋਂ ਉਹ ਜਿੱਤੇ ਜਿੱਤੇ ਉਦੋਂ ਜ਼ਰੂਰ ਪੰਜਾਬ ਦੇ ਵਿੱਚ ਕੋਈ ਮਾੜਾ ਮੋਟਾ ਕੰਮ ਕਰਵਾਏ ਆ, ਨਹੀਂ ਤਾਂ ਬਈ ਸਾਰੀਆਂ ਸਰਕਾਰਾਂ ਸਾਡੇ ਵਾਸਤੇ, ਪੰਜਾਬ ਵਾਸਤੇ, ਸਾਡੇ ਵਾਸਤੇ ਬੇਕਾਰ ਹੋ ਚੁੱਕੀਆਂ। ਜੇ ਹੁਣ ਗੱਲ ਕਰੀਏ CM Bhagwant Maan ਦੀ, ਇੱਕ ਮੈਂ ਪਹਿਲਾਂ ਵੀ ਗੱਲ ਕਰੀ ਆ ਵੀ ਇੱਕ ਨਾ ਆਪਾਂ ਸ਼ਰਾਬੀ ਨੂੰ ਜਿਤਾਤਾ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ, ਕਿਉਂਕਿ ਇਹਨਾਂ ਨੂੰ ਤਾਂ ਇਹ ਸੀ ਕੋਈ ਚੰਗੀ ਸਰਕਾਰ ਆ, ਨਵੀਂ ਸਰਕਾਰ ਆ, ਕੋਈ ਚੰਗਾ ਕਰੂਗੀ। ਤਾਂ CM Bhagwant Maan ਖੁਦ ਇੱਕ ਆਪ ਜੋ ਕਹਿ ਦਈਏ ਦੇਸ਼ ਨੂੰ ਕੀ ਸੰਭਾਲਣਗੇ, ਜੋ ਆਪ ਨਹੀਂ ਸੰਭਲ ਸਕਦੇ, ਖੁਦ ਦਾਰੂ ਪੀਂਦੇ ਉਹ ਤਾਂ ਆਪ ਜੋ ਨਸ਼ਾ ਕਰਕੇ ਇੱਕ ਦੇਸ਼ ਨੂੰ ਆਪਣੇ ਨੂੰ ਕੀ ਸਾਂਭਣਗੇ, ਉਹ ਤਾਂ ਖੁਦ ਇੱਕ ਸ਼ਰਾਬੀ ਹੈ, ਦਾਰੂ ਪੀਂਦਾ ਉਹ ਤਾਂ ਖੁਦ। ਤਾਂ ਬਈ ਗੱਲ ਹੁਣ ਇੰਨੀ ਕੁ ਆ ਗਈ ਆਪਣੀ ਵੀ ਜੋ ਆਪਣਾ ਅੱਜ ਦੇ ਬਿਆਨ ਆ ਸੀਐਮ ਮਾਨ ਦੇ ਵੀ Dallewa ਸਾਹਿਬ ਕੋਲੇ ਕੇਂਦਰ ਸਰਕਾਰ ਇੱਕ ਵਾਰ ਜ਼ਰੂਰ ਪਹੁੰਚਣ, ਤਾਂ ਬਈ ਉਹਨਾਂ ਦੇ ਆਪਦੇ ਬੰਨੀਓ ਬਿਆਨ ਜ਼ਰੂਰ ਆਏ ਆ ਸਾਹਮਣੇ, ਤਾਂ ਲੇਕਿਨ ਹਾਲੇ ਤੱਕ ਕੇਂਦਰ ਸਰਕਾਰ ਬੰਨੀਓ ਕੋਈ ਬਈ ਅਪੀਲ, ਕੋਈ ਅਜੇ ਤੱਕ ਬਿਆਨ ਕੋਈ ਉਹਨਾਂ ਤੱਕ ਕੋਈ ਪਹੁੰਚਿਆ ਨਹੀਂ। ਤੇ ਜਿੱਥੋਂ ਤੱਕ ਬਈ ਵੀਡੀਓ ਜਾਂਦੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਤਾਂ ਹਰ ਕੁਝ ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਚੀਜ਼ ਪਹੁੰਚਾਉਣੇ ਆ। ਅੱਜ ਦੀਆਂ ਵੀਡੀਓ ਜੋ ਜਿਵੇਂ ਸੀਐਮ ਮਾਨ ਦੇ ਅੱਜ ਦੇ ਬਿਆਨ Dallewa ਦੇ ਸਾਹਿਬ ਦੇ ਵਿੱਚ Dallewa ਦੇ ਹੱਕ ਦੇ ਵਿੱਚ ਨਜ਼ਰ ਆਏ ਆ, ਤਾਂ ਉਹ ਆਪਾਂ ਤੁਹਾਡੇ ਤੱਕ ਵੀਡੀਓ ਪਹੁੰਚਾਤੀ ਜੀ। ਜਿਵੇਂ ਨਵੇਂ ਤੋਂ ਨਵੇਂ ਟੌਪਿਕ ਤੋਂ ਜੋ ਵੀ ਵੀਡੀਓ ਹੁੰਦੀ ਆਪਾਂ ਤੁਹਾਡੇ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ ਨੂੰ ਨਵੇਂ ਟੌਪਿਕ ਤੇ ਮਿਲਦੇ ਆ ਜੀ, ਧੰਨਵਾਦ।